ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਿੱਲੀ ਦੀ ਧਰਤੀ ਤੋਂ ਸਿੰਘ ਸਾਹਿਬ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਕੀਰਤਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਪਹਿਲਾਂ ਲਿਆਂਦਾ ਔਰ ਉੱਥੇ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਵੀ ਸਨ। ਕਲਗੀਧਰ ਪਾਤਸ਼ਾਹ ਨੇ ਜਿੱਥੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਦਾ ਸੀਸ ਵੇਖਿਆ, ਉੱਥੇ ਨਾਲ ਹੀ ਭਾਈ ਜੈਤਾ ਜੀ ਜਿਹੜੇ ਇਹ ਵੱਡੀ ਘਾਲਣਾ ਘਾਲ ਕੇ ਵਿਖੜੇ ਪੈਂਡੇ ਤੋਂ ਆਏ ਸੀ, ਤਾਂ ਕਲਗੀਧਰ ਪਾਤਸ਼ਾਹ ਦੇ ਵੱਲੋਂ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਨੂੰ ਇੱਕ ਲਕਬ ਖਿਤਾਬ ਦਿੱਤਾ ਗਿਆ, ਮਾਣ ਦਿੱਤਾ ਗਿਆ, ਰੰਗਰੇਟੇ ਗੁਰੂ ਕੇ ਬੇਟੇ, ਸਦਾ ਰਹੋ ਪੰਥ ਸੰਗ ਅਮੇਟੇ। ਮੈਂ ਇਹ ਸਮਝਦਾ ਵਾਂ ਕਿ ਜਿਸ ਕੇਸਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੋਂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦੇ ਕੇ, ਅੰਮ੍ਰਿਤ ਦੀ ਦਾਤ ਦੇ ਕੇ ਸਾਨੂੰ ਸਾਰਿਆਂ ਨੂੰ ਖਾਲਸੇ ਬਣਾਇਆ, ਉਸ ਕੇਸਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੇ ਅੱਜ ਸਿੱਖ ਜਰਨੈਲ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਮਨਾਇਆ ਜਾ ਰਿਹਾ, ਕਿਉਂਕਿ ਇਤਿਹਾਸ ਦੇ ਵਿੱਚ ਉਹੀ ਪੂਜੇ ਜਾਂਦੇ ਆ ਜਿਹੜੇ ਗੁਰੂ ਲਈ ਜੂਝਦੇ ਆ, ਗੁਰੂ ਲਈ ਸ਼ਹੀਦ ਹੁੰਦੇ ਆ ਤੇ ਜਿਨ੍ਹਾਂ ਦਾ ਜੀਵਨ ਗੁਰੂ ਨੂੰ ਸਮਰਪਿਤ ਹੁੰਦਾ ਵਾ। ਬਾਬਾ ਜੀਵਨ ਸਿੰਘ ਜੀ ਦਾ ਜੀਵਨ ਸਾਡੀ ਸਮੁੱਚੀ ਕੌਮ ਦੇ ਲਈ ਇੱਕ ਮਿਸਾਲ ਆ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਵਿੱਚੋਂ ਵੀ ਬਹੁਤ ਸਾਰੀਆਂ ਸ਼ਹਾਦਤਾਂ ਪੰਥ ਲਈ ਦਿੱਤੀਆਂ। ਅੱਜ ਜਦੋਂ ਪੰਥ ਥੋੜਾ ਵਿਖੜੇ ਪੈਂਡਿਆਂ ਦੇ ਵਿੱਚ ਆ, ਤਾਂ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਔਰ ਪੰਥਕ ਇੱਕ ਮੁੱਠਤਾ ਦੇ ਨਾਲ ਚੱਲਣ ਦੀ ਲੋੜ ਆ। ਮੈਂ ਅੰਦਰ ਵੀ ਬੋਲ ਕੇ ਆਇਆ ਕਿ ਜੇ ਗੱਲ ਬਾਬਾ ਬੋਤਾ ਸਿੰਘ ਦੀ ਆ ਤੇ ਨਾਲ ਬਾਬਾ ਗਰਜਾ ਸਿੰਘ ਦੀ ਵੀ ਹੋਊਗੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਭਾਈ ਜੈ ਸਿੰਘ ਜੀ ਖਲਕਟ, ਇਹ ਸਾਡੇ ਇਤਿਹਾਸ ਦੇ ਜਿਹੜੇ ਵੱਡੇ ਨਾਇਕ ਆ, ਇਹਨਾਂ ਨੇ ਸਾਨੂੰ ਦੱਸਿਆ ਕਿ ਵਿਖੜੇ ਪੈਂਡਿਆਂ ਦੇ ਵਿੱਚ ਵੀ ਕਿਵੇਂ ਕੌਮ ਨੇ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ। ਤੋ ਅੱਜ ਲੋੜ ਆ ਕੌਮੀ ਇਕਮੁੱਠਤਾ ਦੀ, ਕੌਮੀ ਭਾਵਨਾ ਦੀ, ਜਿਹਦੇ ਅਨੁਸਾਰ ਆਪਾਂ ਵੱਡੇ ਜਿਹੜੇ ਅੱਗੇ ਫਿਰ ਮਾਰ ਕੇ ਆ ਉਹ ਮਾਰ ਸਕਦੇ ਆ। ਹੜ੍ਹਾਂ ਦੀ ਸਥਿਤੀ ਆਪਾਂ ਸਾਰਿਆਂ ਨੂੰ ਪਤਾ, ਇਹ ਵੀ ਅਸੀਂ ਬਾਬਾ ਜੀਵਨ ਸਿੰਘ ਦੇ ਜੀਵਨ ਤੋਂ ਸੇਧ ਲੈਣੀ ਆ। ਵਿਖੜੇ ਪੈਂਡਿਆਂ 'ਚ ਔਰੰਗਜ਼ੇਬ ਦਾ ਰਾਜ ਹੋਵੇ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਤਾਨਾਸ਼ਾਹ ਰਾਜਾ ਸੀ, ਪਰ ਭਾਈ ਜੈਤਾ ਜੀ ਸੀਸ ਲੈ ਕੇ ਆਏ। ਜੇ ਸਾਡੇ ਸਿਰ ਤੇ ਗੁਰੂ ਦਾ ਆਸਰਾ ਹੋਵੇ, ਸਾਡੇ ਸਿਰ ਤੇ ਗੁਰੂ ਦੀ ਓਟ ਹੋਵੇ, ਅਸੀਂ ਗੁਰੂ ਦੇ ਥਾਪੜੇ ਨਾਲ ਚੱਲੀਏ ਤਾਂ ਫਿਰ ਵੱਡੀ ਤੋਂ ਵੱਡੀ ਮੁਸ਼ਕਲ ਤੋਂ ਅਸੀਂ ਪਾਰ ਲੰਘ ਜਾਂਦੇ ਹਾਂ। ਤੋ ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ। ਉਚੇਚੇ ਤੌਰ ਦੇ ਉੱਤੇ ਸਿੰਘ ਸਾਹਿਬ ਦਸ਼ਮੇਸ਼ ਤਰਨਾ ਦਲ ਦੇ ਮੋਢੀ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ, ਹੋਰ ਵੀ ਜਿਤਨੇ ਸਾਡੇ ਇੱਥੇ ਦਲ ਮਿਸਲਾਂ ਇਕੱਠੀਆਂ ਹੋਈਆਂ, ਉਹਨਾਂ ਦੇ ਜਥੇਦਾਰ ਸਾਹਿਬ, ਆ ਸਾਰੇ ਪਾਸੇ ਤੋਂ ਹੀ ਵੇਖੋ ਨੀਲੀਆਂ ਫੌਜਾਂ ਹੀ ਦਿਸਦੀਆਂ। ਕੌਮ ਨੂੰ ਇਹਨਾਂ ਤੇ ਮਾਣ ਆ, ਹਮੇਸ਼ਾ ਰਹੂਗਾ। ਮੈਂ ਇਹਨਾਂ ਦੇ ਇਹਨਾਂ ਵਿਸ਼ੇਸ਼ ਕਾਰਜਾਂ ਦੀ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।